ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਇਸ ਵੇਲੇ ਅਸੀਂ ਮੌਜੂਦ ਹਾਂ ਸਿਨੇਮਾ ਦੇ ਗੇਟ ਦੇ ਬਾਹਰ, ਜਿੱਥੇ ਕਿ ਬਾਰਡਰ ਟੂ ਮੂਵੀ ਲੱਗੀ ਹੋਈ ਹੈ। ਜੀ ਹਾਂ, ਬਾਰਡਰ ਟੂ, ਜਿਸ ਵਿੱਚ ਦੇਸ਼ ਭਗਤੀ ਦਾ ਜਨੂੰਨ ਦਿਖਾਇਆ ਗਿਆ ਹੈ ਤੇ ਲੋਕਾਂ ਦੇ ਰਿਵਿਊ ਲੈਂਦੇ ਹਾਂ, ਦੇਖਦੇ ਹਾਂ ਕਿ ਲੋਕਾਂ ਨੂੰ ਮੂਵੀ ਕਿੰਨੀ ਕੁ ਜ਼ਿਆਦਾ ਵਧੀਆ ਲੱਗੀ ਤੇ ਉਹਨਾਂ ਨੂੰ ਕਿਹੜਾ ਐਕਟਰ ਵਧੀਆ ਲੱਗਿਆ ਤੇ ਲੋਕ ਕੀ ਕਹਿੰਦੇ ਨੇ ਮੂਵੀ ਨੂੰ ਦੇਖ ਕੇ। ਆਓ ਉਹਨਾਂ ਨਾਲ ਕਰਦੇ ਹਾਂ ਆਪਾਂ ਗੱਲਬਾਤ। ਬਾਰਡਰ ਟੂ ਮੂਵੀ ਦੇਖ ਕੇ ਆਏ ਹੋ ਤੇ ਤੁਹਾਨੂੰ ਮੂਵੀ ਕਿਵੇਂ ਦੀ ਲੱਗੀ?
ਬਹੁਤ ਵਧੀਆ ਜੀ।
ਤੇ ਸਨੀ ਦਿਓਲ?
ਬਹੁਤ ਵਧੀਆ, ਬਹੁਤ ਵਧੀਆ।
ਤੇ
ਬਹੁਤ ਵਧੀਆ ਸੀਗੀ ਜੀ।
ਵਧੀਆ ਲੱਗੇ।
ਵਧੀਆ ਲੱਗੀ?
ਹਾਂਜੀ, ਹਾਂ।
ਤੇ ਆਏ ਹੋ?
ਬਹੁਤ ਵਧੀਆ ਲੱਗਾ ਮੁਝੇ, ਬਹੁਤ ਵਧੀਆ।
ਬਹੁਤ ਜ਼ਿਆਦਾ ਵਧੀਆ।
ਬਹੁਤ ਵਧੀਆ।
ਸਭ ਤੋਂ ਵਧੀਆ ਐਕਟਿੰਗ ਤੁਹਾਨੂੰ ਕਿਹਦੀ ਲੱਗੀ?
ਦਲਜੀਤ।
ਸਨੀ ਦਿਓਲ ਦੀ ਜੀ।
ਸਾਰੇ ਬਹੁਤ ਸੋਹਣੇ ਸੀਗੇ, ਸਾਰੇ ਬਹੁਤ ਵਧੀਆ ਨੇ।
ਤੇ ਫੀਮੇਲ ਐਕਟਰਸ 'ਚ ਤੁਹਾਨੂੰ ਕੌਣ ਵਧੀਆ ਲੱਗਿਆ?
ਸਾਰੇ ਹੀ ਸੋਹਣੇ ਸੀ, ਸਾਰੇ ਸਾਰਿਆਂ ਸਾਰਿਆਂ ਤੋਂ ਸਾਰਿਆਂ ਤੋਂ ਬਹੁਤ ਵਧੀਆ।
ਸਾਰੇ ਸੋਹਣੇ।
ਸਾਡੇ ਦੀਦੀ ਦਾ ਬੇਟਾ ਆ, ਉਹ ਸੰਨੀ ਦਿਓਲ ਦਾ ਮੁੰਡਾ ਬਣਿਆ ਹੋਇਆ ਇਹਦੇ ਵਿੱਚ, ਉਹਨੂੰ ਦੇਖਣਾ ਸੀ ਐਂਡ ਤੱਕ ਉਹਨੂੰ ਖੇਡ ਦੇਖਦੇ ਰਹੇ ਅਸੀਂ ਨਾ।
ਅੱਛਾ, ਠੀਕ ਹੈ, ਠੀਕ। ਅੱਛਾ, ਠੀਕ ਹੈ। ਤੇ ਪਿਛਲੀ ਵਾਰ ਨਾਲੋਂ ਜ਼ਿਆਦਾ ਵਧੀਆ ਮੂਵੀ ਆ?
ਹਾਂ, ਬੈਸਟ ਹੈ, ਵਧੀਆ ਹੈ ਜੀ।
ਬੈਸਟ ਹੈ।
ਹਾਂਜੀ, ਵਧੀਆ ਬਿਲਕੁਲ।
ਕਿਸ ਤੇ
ਵਧੀਆ ਜੀ, ਵਧੀਆ, ਬਹੁਤ ਵਧੀਆ।
ਉਹ ਆਪਦੀ ਜਗ੍ਹਾ, ਇਹ ਆਪਦੀ ਜਗ੍ਹਾ।
ਇਹ ਆਪਨੇ ਰੇਟਿੰਗ ਦੇਣਾ ਚਾਹੋਗੇ ਪੰਜਾਂ ਵਿੱਚੋਂ ਮੂਵੀ ਨੂੰ?
ਪੰਜ।
ਪੰਜ
ਪੂਰੇ ਪੰਜ?
ਪੂਰੇ ਪੰਜ।
ਚਾਰ ਯਾਰ, ਚਾਰ ਚਾਰ।
ਚਾਰ ਪੂਰੀ ਮੂਵੀ ਨੂੰ?
ਫਾਈਵ। ਪੰਜ ਮੇ ਚਾਰ।
ਜਿੰਨੇ ਪੰਜਾਹ 'ਚ ਪੰਜਾਹ, ਪੰਜਾਹ 'ਚ ਸੌ।
ਤਾਂ ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਦੇਖ ਹੀ ਲਿਆ ਕਿ ਬਾਰਡਰ ਟੂ ਮੂਵੀ ਬਹੁਤ ਜ਼ਿਆਦਾ ਵਧੀਆ ਬਣੀ ਹੋਈ ਹੈ। ਬਾਰਡਰ ਟੂ ਦੇ ਵਿੱਚ ਦੇਸ਼ ਭਗਤੀ ਨੂੰ ਲੈ ਕੇ ਬਹੁਤ ਵਧੀਆ ਜੋ ਅ, ਦਿਖਾਏ ਗਏ ਨੇ, ਸੀਨ ਦਿਖਾਏ ਗਏ ਨੇ। ਇਹ ਇੱਕ ਮੂਵੀ ਆ ਜੋ ਕਿ ਅ, ਨੌਜਵਾਨਾਂ ਵਿੱਚ ਜਜ਼ਬਾ ਪੈਦਾ ਕਰਦੀ ਹੈ ਕਿ ਆਰਮੀ ਲਾਈਨ ਵਿੱਚ ਜਾਓ। ਤੁਸੀਂ ਵੀ ਮੂਵੀ ਦੇਖਣ ਆਇਓ, ਮੂਵੀ ਬਹੁਤ ਜ਼ਿਆਦਾ ਵਧੀਆ ਹੈ। ਤੇ ਸਾਡੀ ਅੱਜ ਦੀ ਖਾਸ ਗਰਾਊਂਡ ਰਿਪੋਰਟ, ਮੈਂ ਮਹਿਕਦੀਪ ਕੌਰ, ਕੈਮਰਾਮੈਨ ਤਰਸੇਮ ਸਿੰਘ ਦੇ ਨਾਲ। ਧੰਨਵਾਦ।